ਦੋਸ਼ ਦੂਜਿਆਂ ਦੇ ਲੱਭ ਕੇ ਗਣਾਉਣਾ ਏ, ਗੁਨਾਹ ਆਪਣੇ ਛੁਪਾਉਣਾ ਏ। ਮਿੱਠਾ ਅੰਮ੍ਰਿਤ ਕੌੜਾ ਤੈਨੂੰ ਲੱਗਦਾ ਤੇ ਗੀਤ ਭਿੱਖਿਆ ਦੇ ਗਾਉਣਾ ਏ।
ਸਦਾ ਆਪਣੀ ਖੁਸ਼ਾਮਤੀ ਤੇ ਚਾਉਣਾ ਏ ਤੇ ਨਿੰਦਿਆਂ ਨੂੰ ਜਰਾ ਨਾ ਜਰੇ। ਮਨਾ ਮੇਰੇ ਮੰਦਾ ਨਾ ਕੋਈ ਦਿਖੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ।
ਬੇੜੀ ਭਵਜਲ ਦੇ ਵਿੱਚ ਹੈ ਸਰੀਰ ਦੀ, ਵਿਕਾਰਾਂ ਦੀਆਂ ਛੱਲਾਂ ਆਉਂਦੀਆਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਬੜਾ ਹੀ ਸਤਾਉਂਦੀਆਂ।
ਸੱਚੀ ਗੱਲ ਗੁਰਬਾਣੀ ਫਰਮਾਵਦੀ, ਸ਼ਰੀਰਾਂ ਅੰਤ ਮਰੇ ਹੀ ਮਰੇ। ਮਨਾ ਮੇਰੇ ਮੰਦਾ ਨਾ ਕੋਈ ਦਿਖੂਗਾ ਜੇ ਆਪੇ ਦੀ ਵਿਚਾਰ ਤੂੰ ਕਰੇ। ਜੇ ਆਪੇ।